ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਹਾਨੂੰ ਕਣਕ ਵਿਖਾਉਂਦੇ ਆ ਜਿਹੜੀ ਮਤਲਬ ਬਿਨਾਂ ਪਾਣੀ ਤੋਂ ਅਜੇ ਤੱਕ ਪਚਵੰਜਾ ਕੁ ਦਿਨ ਦੀ ਕਣਕ ਹੋ ਗਈ ਆ। ਇਹ ਪੈਂਤੀ ਕਿਲੋ ਹੀ ਬੀਜ ਕੇ ਰਿਹਾ ਸੀ ਜੇ। ਤੇ ਇਹ ਕਰੋ ਕਣਕ ਚੈੱਕ, ਮਤਲਬ ਅਜੇ ਜਿਹੜੀ ਨਾ ਇਹਨੂੰ ਪਾਣੀ ਨਹੀਂ ਗਾ, ਇਹ ਨਾ ਕਣਕ ਨੇ ਮੰਗਿਆ ਅਜੇ ਤੱਕ ਪਾਣੀ। ਤੇ ਭਾਜੀ ਗੁਰਪ੍ਰੀਤ ਸਿੰਘ ਦਬੜੀ ਖਾਨੇ ਹੁਣਾਂ ਦੇ ਕਹਿਣ ਦੇ ਉੱਤੇ ਮਤਲਬ ਇਹਦੀ ਜੜ ਵੇਖੋ, ਚੈੱਕ ਕਰੋ। ਤੇ ਇਹ ਮਤਲਬ ਬਹੁਤ ਹੀ ਵਧੀਆ ਇਹਦਾ ਫਟਾਰਾ ਤੇ ਬਹੁਤ ਵਧੀਆ ਕਣਕ ਆ ਜੀ। ਤੇ ਮਤਲਬ ਇਹ ਪਾਣੀ ਲੱਗੇ ਵਾਲੀ ਵੀ ਤੁਹਾਨੂੰ ਵਿਖਾ ਦਿੰਨੇ ਆ। ਇੱਧਰ ਇਹ ਪਾਣੀ ਸਾਡੇ ਕੋਲ ਫਿਰ ਗਿਆ ਸੀ ਲਾਗੇ ਦੋ ਤਿੰਨਾਂ ਮਰਲਿਆਂ ਦੇ ਵਿੱਚ। ਤੇ ਇਹ ਕਣਕ ਦੇਖੋ, ਇਕੱਠੀ ਇੱਕੋ ਦਿਨ ਕਣਕ ਬੀਜੀ ਆ। ਇਹਦਾ ਮਤਲਬ ਉਦਾਂ ਹੀ ਕੋਈ ਬੂਟਾ ਨਹੀਂ ਜੇ, ਕੱਲੀ ਕੱਲੀ ਟਾਹਣੀ ਖੜੀ ਜੇ। ਤੇ ਖਾਦ ਵੀ ਇੱਥੇ ਮਤਲਬ ਤਿੰਨ ਤਿੰਨ ਬੋਰੀਆਂ ਦੇ ਹਿਸਾਬ ਨਾਲ ਇਹਨੂੰ ਪਾ ਛੜੀ ਜੇ, ਤੇ ਕੱਲਾ ਤੀਲਾ ਜੇ ਤੇ ਇਹਨੂੰ ਮਤਲਬ ਦੋ ਦੋ ਬੋਰੀਆਂ ਖਾਦ ਪਈ ਜੇ। ਹਾਂਜੀ, ਤੇ ਪਾਣੀ ਅਜੇ ਵੀ ਕਣਕ ਨਹੀਂ ਮੰਗਦੀ, ਪੂਰੀ ਜੜ ਥੱਲਿਓਂ ਗਿੱਲੀ ਆ। ਤੇ ਇਹ ਪੈਂਤੀ ਕਿਲੋ ਬੀਜ ਕਰਿਆ ਜੇ ਤੇ ਬੋਰੀ ਬੋਰੀ ਡਾਇਆ ਦੀ। ਹਾਂਜੀ, ਤੇ ਦੋ ਦੋ ਬੋਰੀਆਂ ਯੂਰੀਆ ਪੈ ਗਈ ਜੇ ਇਹਨੂੰ। ਤੇ ਕਣਕ ਮਤਲਬ ਚੈੱਕ ਕਰੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।